ਸਤਿ ਸ਼੍ਰੀ ਅਕਾਲ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰੇ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਸਵਾਗਤ ਹੈ। ਤੁਸੀਂ ਜੁੜ ਗਏ ਹੋ ਤੀਰਥ ਵਰਲਡ ਦੇ ਨਾਲ। ਸਿੱਖ ਇਤਿਹਾਸ ਵਿੱਚ ਮੋਤੀ ਰਾਮ ਮਹਿਰੇ ਦਾ ਨਾਮ ਤੁਸੀਂ ਬਹੁਤ ਸੁਣਿਆ ਤੇ ਉਸ ਮੋਤੀ ਰਾਮ ਮਹਿਰੇ ਦਾ ਅਸਲ ਜੋ ਇਤਿਹਾਸ ਹੈ, ਜੋ ਵਿੱਚ ਕੁਝ ਗੱਲਾਂ ਇਤਿਹਾਸ ਵਿੱਚ ਨਹੀਂ ਲਿਖੀਆਂ ਗਈਆਂ, ਇੱਕ ਪੁਰਾਤਨ ਕਿਤਾਬ ਵਿੱਚ ਮਿਲੀਆਂ ਨੇ, ਉਸ ਅਕੋਰਡਿੰਗ ਇਹ ਵੀਡੀਓ ਆ। ਵੀਡੀਓ ਪੂਰੀ ਸੁਣਿਓ ਤੇ ਕਮੈਂਟ ਬਾਕਸ ਵਿੱਚ ਵਾਹਿਗੁਰੂ ਦੀ ਸਾਂਝ ਜ਼ਰੂਰ ਪਾਇਓ।
ਠੰਡੇ ਬੁਰਜ ਵਿੱਚ ਭਾਈ ਮੋਤੀ ਮਹਿਰਾ ਜੀ ਨੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਦੁੱਧ ਛਕਾਇਆ ਸੀ। ਇੰਨਾ ਕੁ ਇਤਿਹਾਸ ਤਾਂ ਆਪਾਂ ਸਭ ਜਾਣਦੇ ਹਾਂ, ਪਰ ਅਸਲ ਵਿੱਚ ਭਾਈ ਮੋਤੀ ਮਹਿਰਾ ਜੀ ਦਾ ਪਰਿਵਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਤੋਂ ਗੁਰੂ ਘਰ ਲਈ ਸ਼ਹੀਦੀਆਂ ਦਿੰਦਾ ਆ ਰਿਹਾ ਸੀ। ਆਖਿਰ ਕੌਣ ਸਨ ਭਾਈ ਮੋਤੀ ਮਹਿਰਾ ਜੀ ਤੇ ਉਹਨਾਂ ਦੇ ਵਡੇਰੇ? ਸ਼੍ਰੀ ਅਨੰਦਪੁਰ ਸਾਹਿਬ ਨਾਲ ਇਹਨਾਂ ਦਾ ਕੀ ਰਿਸ਼ਤਾ ਸੀ? ਕਿਸ ਤਰ੍ਹਾਂ ਭਾਈ ਮੋਤੀ ਮਹਿਰਾ ਜੀ ਦੇ ਪਰਿਵਾਰ ਨੂੰ ਰੂਹਾਂ ਕੰਬਾ ਦੇਣ ਵਾਲੇ ਤਰੀਕੇ ਨਾਲ ਉਹਨਾਂ ਦੀਆਂ ਅੱਖਾਂ ਸਾਹਮਣੇ ਸ਼ਹੀਦ ਕੀਤਾ ਗਿਆ? ਇਹ ਸਭ ਕੁਝ ਜਾਣਾਂਗੇ ਇਸ ਵੀਡੀਓ ਵਿੱਚ। ਤਾਂ ਚਲੋ ਫਿਰ ਸਕਸੈਸ। ਜਿੱਥੇ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਰੱਖਿਆ ਗਿਆ ਸੀ, ਮੁਗਲ ਇਤਿਹਾਸਿਕ ਸਰੋਤਾਂ ਮੁਤਾਬਕ ਇਸ ਨੂੰ ਸ਼ਾਹਜਹਾਂ ਨੇ ਬਣਵਾਇਆ ਸੀ। ਸਾਲ ਵਿੱਚ ਸਿਖਰ ਦੀ ਗਰਮੀ ਦੇ ਮਹੀਨਿਆਂ 'ਚ ਰਾਹਤ ਪਾਉਣ ਲਈ ਜਦੋਂ ਇਹ ਮੁਗਲ ਬਾਦਸ਼ਾਹ ਕਸ਼ਮੀਰ ਵੱਲ ਦਾ ਰੁਖ ਕਰਦਾ ਸੀ, ਤਾਂ ਰਾਹ ਵਿੱਚ ਇੱਕ ਪੜਾਅ ਸਰਹੰਦ ਦਾ ਵੀ ਆਉਂਦਾ ਸੀ। ਮੁਗਲ ਬਾਦਸ਼ਾਹ ਦੇ ਗਰਮੀ ਤੋਂ ਰਾਹਤ ਪਾਉਣ ਲਈ ਇਹ ਠੰਡਾ ਬੁਰਜ ਬਣਾਇਆ ਗਿਆ ਸੀ। ਇਸ ਠੰਡੇ ਬੁਰਜ ਵਿੱਚ ਇੱਕ ਪਾਸਿਓਂ ਪਾਣੀ ਡਿੱਗਦਾ ਰਹਿੰਦਾ ਸੀ ਤੇ ਜਦੋਂ ਇਸ ਥਾਣੀ ਹਵਾ ਲੰਘਦੀ ਸੀ ਤਾਂ ਗਰਮੀ ਦੇ ਦਿਨਾਂ ਵਿੱਚ ਵੀ ਕਾਂਬਾ ਛਿੜ ਜਾਂਦਾ ਸੀ। ਤੇ ਜ਼ਾਲਮਾਂ ਨੇ ਪੋਹ ਦੀਆਂ ਠੰਡੀਆਂ ਰਾਤਾਂ ਵਿੱਚ 80-85 ਸਾਲ ਦੀ ਇੱਕ ਬਜ਼ੁਰਗ ਮਾਤਾ ਜੀ ਤੇ ਛੋਟੀਆਂ-ਛੋਟੀਆਂ ਮਾਸੂਮ ਜਿੰਦਾਂ ਨੂੰ ਤਿੰਨ ਰਾਤਾਂ ਤੱਕ ਭੁੱਖੇ ਤਿਹਾਏ ਇਸ ਵਿੱਚ ਕੈਦ ਕਰਕੇ ਰੱਖਿਆ। ਜਦੋਂ ਮੋਰਿੰਡੇ ਦੀ ਚੌਕੀ ਦੇ ਫੌਜਦਾਰ ਜਾਨੀ ਖਾਂ ਤੇ ਮਾਨੀ ਖਾਂ ਨੇ ਵਜ਼ੀਰ ਖਾਨ ਨੂੰ ਸੁਨੇਹਾ ਭੇਜਿਆ, ਜਿਹੜੀ ਉਹ ਅਪਮਾਨਜਨਕ ਭਾਸ਼ਾ ਸਾਡੇ ਲਈ ਵਰਤਦੇ ਸਨ, ਕਿ ਅਸੀਂ ਕਾਫਿਰ ਗੁਰੂ ਗੋਬਿੰਦ ਦੀ ਮਾਂ ਤੇ ਉਹਦੇ ਦੋਵੇਂ ਛੋਟੇ ਬੱਚਿਆਂ ਨੂੰ ਗ੍ਰਿਫਤਾਰ ਕਰ ਲਿਆ ਹੈ, ਤਾਂ ਪਹਿਲਾਂ ਤਾਂ ਵਜ਼ੀਰ ਖਾਨ ਨੂੰ ਇਸ ਗੱਲ ਦਾ ਵਿਸ਼ਵਾਸ ਹੀ ਨਹੀਂ ਹੋਇਆ, ਕਿਉਂਕਿ ਹਜੇ ਮਸਾਂ ਇੱਕ ਦੋ ਦਿਨ ਪਹਿਲਾਂ ਦੀ ਹੀ ਗੱਲ ਸੀ ਜਦੋਂ ਚਮਕੌਰ ਦੀ ਗੜ੍ਹੀ ਵਿੱਚ ਜ਼ਾਲਮ ਫੌਜਾਂ ਗੁਰੂ ਗੋਬਿੰਦ ਪਾਤਸ਼ਾਹ ਦਾ ਬਾਣਾ ਪਾਏ ਭਾਈ ਸੰਗਤ ਸਿੰਘ ਜੀ ਨੂੰ ਸ਼ਹੀਦ ਕਰਕੇ 2 ਦਿਨ ਤੱਕ ਜਸ਼ਨ ਮਨਾਉਂਦੀਆਂ ਰਹੀਆਂ ਕਿ ਉਹਨਾਂ ਨੇ ਸਿੱਖਾਂ ਦਾ ਗੁਰੂ ਸ਼ਹੀਦ ਕਰਤਾ ਹੈ। ਪਰ ਬਾਅਦ ਵਿੱਚ ਜਦੋਂ ਉਹਨਾਂ ਮੂਰਖਾਂ ਨੂੰ ਅਸਲੀਅਤ ਪਤਾ ਲੱਗੀ, ਉਦੋਂ ਤੱਕ ਗੁਰੂ ਸਾਹਿਬ ਉਹਨਾਂ ਦੀ ਪਹੁੰਚ ਤੋਂ ਕਾਫੀ ਅੱਗੇ ਨਿਕਲ ਚੁੱਕੇ ਸਨ। ਸੋ ਇਸ ਲਈ ਵਜ਼ੀਰ ਖਾਨ ਨੇ ਗੁਰ ਪਰਿਵਾਰ ਦੀ ਪਛਾਣ ਕਰਨ ਲਈ ਪਹਿਲਾਂ ਸੁੱਚਾ ਨੰਦ ਨੂੰ ਭੇਜਿਆ। ਉਸ ਤੋਂ ਬਾਅਦ ਮਾਤਾ ਜੀ ਤੇ ਬੱਚਿਆਂ ਨੂੰ ਲਿਆ ਕੇ ਠੰਡਾ ਬੁਰਜ ਵਿੱਚ ਕੈਦ ਕੀਤਾ ਗਿਆ ਤੇ ਸਾਰੇ ਅਹਿਲਕਾਰਾਂ ਨੂੰ ਇਹ ਹੁਕਮ ਦਿੱਤਾ ਗਿਆ ਕਿ ਇਹਨਾਂ ਨੂੰ ਨਾ ਤਾਂ ਕੋਈ ਗਰਮ ਕੱਪੜਾ ਦੇਊਗਾ ਤੇ ਨਾ ਹੀ ਇਹਨਾਂ ਤਿੰਨਾਂ ਨੂੰ ਕੁਝ ਖਾਣ ਨੂੰ ਦਿੱਤਾ ਜਾਊਗਾ ਤੇ ਇਹ ਤਿੰਨੋਂ ਇਸੇ ਤਰ੍ਹਾਂ ਹੀ ਭੁੱਖੇ ਤਿਹਾਏ ਇਸ ਠੰਡੇ ਬੁਰਜ ਵਿੱਚ ਠਰਦੇ ਰਹਿਣਗੇ। ਪਰ ਪਹਿਰਾ ਜਿੰਨਾ ਮਰਜ਼ੀ ਸਖਤ ਹੋਵੇ, ਜਿਹੜੇ ਗੁਰ ਪਰਿਵਾਰ ਨੇ ਸਾਰੀ ਮਨੁੱਖਤਾ ਨੂੰ ਓਟ ਆਸਰਾ ਦਿੱਤਾ ਹੋਵੇ, ਉਹਨਾਂ ਦੀ ਸੇਵਾ ਕਰਨ ਲਈ ਹਰ ਥਾਂ ਤੇ ਕੋਈ ਨਾ ਕੋਈ ਸੇਵਕ ਪ੍ਰਗਟ ਹੋ ਹੀ ਜਾਂਦਾ ਹੈ। ਤੇ ਜਿੱਦਾਂ ਕਿ ਆਪਾਂ ਸਾਰੇ ਜਾਣਦੇ ਹੀ ਹਾਂ, ਇੱਥੇ ਫਿਰ ਸੇਵਾ ਦੇ ਲਈ ਹਾਜ਼ਰ ਹੁੰਦੇ ਹਨ ਭਾਈ ਮੋਤੀ ਰਾਮ ਮਹਿਰਾ ਜੀ। ਭਾਈ ਮੋਤੀ ਰਾਮ ਜੀ ਉਸ ਸਮੇਂ ਵਜ਼ੀਰ ਖਾਨ ਦੇ ਰਾਜ ਵਿੱਚ ਇੱਕ ਸਰਕਾਰੀ ਨੌਕਰ ਸਨ ਤੇ ਜੇਲ੍ਹ ਦੇ ਹਿੰਦੂ ਕੈਦੀਆਂ ਨੂੰ ਖਾਣਾ ਖਵਾਉਣ ਦਾ ਕੰਮ ਇਹਨਾਂ ਦੇ ਜ਼ਿੰਮੇ ਸੀ। ਸਰਹੰਦ ਸ਼ਹਿਰ ਦੇ ਲਾਗੇ ਇੱਕ ਪਿੰਡ ਹੁੰਦਾ ਸੀ ਸੰਗਤਪੁਰਾ। ਇਸ ਵਰਤਾਰੇ ਦੇ ਸਮਕਾਲੀ ਉੱਥੇ ਇੱਕ ਗੁਰਸਿੱਖ ਰਹਿੰਦੇ ਸਨ। ਛੋਟੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਤੋਂ ਕੋਈ 50 ਸਾਲ ਬਾਅਦ ਆਪਣੇ ਜੀਵਨ ਦੇ ਅੰਤਮ ਵਰ੍ਹਿਆਂ 'ਚ ਉਸ ਸਿੰਘ ਨੇ ਆਪਣੇ ਪੋਤਰੇ ਤੋਂ ਇੱਕ ਕਿਤਾਬ ਲਿਖਵਾਈ। ਲਗਭਗ 1750 ਦੇ ਨੇੜੇ ਤੇੜੇ ਲਿਖੀ ਗਈ ਇਸ ਕਿਤਾਬ ਵਿੱਚ ਉਸ ਸਿੰਘ ਨੇ ਸ਼੍ਰੀ ਅਨੰਦਪੁਰ ਸਾਹਿਬ ਤੋਂ ਲੈ ਕੇ ਬਾਬਾ ਬੰਦਾ ਸਿੰਘ ਬਹਾਦਰ ਦੇ ਸਰਹੰਦ ਫਤਿਹ ਕਰਨ ਦਾ ਸਾਰਾ ਇਤਿਹਾਸ ਡਿਟੇਲ ਵਿੱਚ ਬਿਆਨ ਕੀਤਾ, ਜੋ ਕਿ ਹਕੀਕਤ ਦੇ ਕਾਫੀ ਨੇੜੇ ਮੰਨਿਆ ਜਾਂਦਾ ਹੈ, ਕਿਉਂਕਿ ਉਹਨਾਂ ਸਭ ਕੁਝ ਆਪਣੀ ਅੱਖਾਂ ਸਾਹਮਣੇ ਵਾਪਰਦਾ ਵੇਖਿਆ ਸੀ। ਕਿਤਾਬ ਦਾ ਨਾਮ ਹੈ ਸ਼ਹੀਦਨਾਮਾ ਤੇ ਇਸ ਦੇ ਲਿਖਾਰੀ ਹਨ ਭਾਈ ਕਿਸ਼ਨ ਸਿੰਘ ਜੀ। ਅੱਜ ਆਪਾਂ ਭਾਈ ਮੋਤੀ ਰਾਮ ਮਹਿਰਾ ਜੀ ਦਾ ਪਿਛੋਕੜ ਭਾਵੇਂ ਕਿਸੇ ਵੀ ਸਰੋਤ ਵਿੱਚੋਂ ਪੜ੍ਹੀਏ, ਉਹਨਾਂ ਚੋਂ ਲਗਭਗ ਸਾਰੇ ਸਰੋਤਾਂ ਦਾ ਮੂਲ ਆਧਾਰ ਇਹੀ ਕਿਤਾਬ ਹੈ। ਕਿਤਾਬ ਵਿੱਚ ਜ਼ਿਕਰ ਮਿਲਦਾ ਹੈ ਕਿ ਸਰਦਾਰ ਹਰਾ ਸਿੰਘ ਜੀ, ਜਿਨ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਜਾ ਕੇ ਅੰਮ੍ਰਿਤਪਾਨ ਕੀਤਾ ਸੀ ਤੇ ਕਾਫੀ ਸਮਾਂ ਉੱਥੇ ਰਹੇ ਵੀ ਸਨ, ਮੋਤੀ ਮਹਿਰਾ ਜੀ ਉਸ ਹਰਾ ਸਿੰਘ ਜੀ ਦੇ ਸੁਪੁੱਤਰ ਸਨ। ਜੇ ਸਮੇਂ ਵਿੱਚ ਹੋਰ ਪਿੱਛੇ ਜਾਈਏ ਤਾਂ ਮੋਤੀ ਰਾਮ ਮਹਿਰਾ ਜੀ ਦੇ ਵਡੇਰੇ ਯਾਨੀ ਕਿ ਦਾਦੇ ਪੜਦਾਦੇ ਛੇਵੇਂ ਪਾਤਸ਼ਾਹ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀਆਂ ਜੰਗਾਂ ਵਿੱਚ ਜੂਝਦੇ ਹੋਏ ਸ਼ਹੀਦ ਹੋਏ ਸਨ। ਪਰ ਹਰਾ ਸਿੰਘ ਜੀ ਅਨੰਦਪੁਰ ਸਾਹਿਬ ਨੂੰ ਘੇਰਾ ਪੈਣ ਤੋਂ ਪਹਿਲਾਂ ਹੀ ਅਕਾਲ ਚਲਾਣਾ ਕਰ ਗਏ ਜਾਂ ਗੁਰੂ ਸਾਹਿਬ ਦੀਆਂ ਲੜੀਆਂ ਕਿਸੇ ਜੰਗ ਵਿੱਚ ਸ਼ਹੀਦ ਹੋਏ? ਇਹਨਾਂ ਸਾਰੇ ਸਵਾਲਾਂ ਦਾ ਅੱਗੇ ਕਿਤਾਬ ਵਿੱਚ ਕਿਤੇ ਵੀ ਜ਼ਿਕਰ ਨਹੀਂ ਮਿਲਦਾ। ਇਸ ਤੋਂ ਇਲਾਵਾ 1699 ਦੀ ਵਿਸਾਖੀ ਨੂੰ ਦਸ਼ਮੇਸ਼ ਪਿਤਾ ਜੀ ਨੂੰ ਸੀਸ ਭੇਟਾ ਕਰਨ ਵਾਲੇ ਪੰਜ ਪਿਆਰਿਆਂ ਚੋਂ ਇੱਕ ਭਾਈ ਹਿੰਮਤ ਸਿੰਘ ਜੀ, ਇਹ ਵੀ ਰਿਸ਼ਤੇ 'ਚ ਦੂਰੋਂ ਨੇੜਿਓਂ ਭਾਈ ਮੋਤੀ ਰਾਮ ਮਹਿਰਾ ਜੀ ਦੇ ਚਾਚਾ ਜੀ ਲੱਗਦੇ ਸਨ। ਤੇ ਭਾਈ ਮੋਤੀ ਮਹਿਰਾ ਜੀ ਦੀ ਗੁਰੂ ਸਾਹਿਬਾਨਾਂ ਨਾਲ ਇੱਕ ਹੋਰ ਕੜੀ ਜੋ ਅੱਠਵੇਂ ਪਾਤਸ਼ਾਹ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਦੇ ਸਮੇਂ ਜਾ ਕੇ ਜੁੜਦੀ ਹੈ, ਜਦੋਂ ਗੁਰੂ ਸਾਹਿਬ ਕੀਰਤਪੁਰ ਸਾਹਿਬ ਤੋਂ ਦਿੱਲੀ ਜਾ ਰਹੇ ਸਨ ਤਾਂ ਰਸਤੇ ਵਿੱਚ ਇੱਕ ਪੜਾਅ ਤੇ ਲਾਲਚੰਦ ਨਾਮ ਦਾ ਇੱਕ ਵਿਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਕਹਿੰਦਾ ਹੈ ਕਿ ਨਾਮ ਤਾਂ ਤੁਸੀਂ ਆਪਣਾ ਕ੍ਰਿਸ਼ਨ ਤੋਂ ਵੀ ਵੱਡਾ ਰੱਖਿਆ ਹੋਇਆ ਹੈ। ਉਸ ਦੁਆਪਰ ਯੁੱਗ ਦੇ ਅਵਤਾਰ ਕ੍ਰਿਸ਼ਨ ਨੇ ਤਾਂ ਸਾਰੀ ਗੀਤਾ ਦਾ ਉਚਾਰਨ ਕਰਤਾ ਸੀ, ਤੁਸੀਂ ਮੈਨੂੰ ਉਸ ਗੀਤਾ ਦੇ ਅਰਥ ਹੀ ਕਰਕੇ ਵਿਖਾ ਦਿਓ। ਤਦ ਗੁਰੂ ਸਾਹਿਬ ਫਰਮਾਏ, ਲਾਲਚੰਦ, ਜੇ ਅਸੀਂ ਅਰਥ ਕਰਤੇ ਤਾਂ ਨਿਸ਼ਚਾ ਤੈਨੂੰ ਫੇਰ ਵੀ ਨਹੀਂ ਆਉਣਾ ਕਿ ਅਸੀਂ ਸ਼ੁਰੂ ਤੋਂ ਗੁਰੂ ਘਰ ਨਾਲ ਜੁੜੇ ਹਾਂ, ਸੰਸਕ੍ਰਿਤ ਗੀਤਾ ਦੇ ਅਭਿਆਸੀ ਹੋਵਾਂਗੇ, ਅਰਥ ਕਰ ਦਿੱਤੇ। ਜਾਂ ਤੈਨੂੰ ਛੂਟ ਹੈ, ਪੂਰੇ ਨਗਰ ਚੋਂ ਆਪਣੀ ਮਰਜ਼ੀ ਦਾ ਕੋਈ ਵੀ ਬੰਦਾ ਫੜ ਲਿਆ। ਗੁਰੂ ਨਾਨਕ ਪਾਤਸ਼ਾਹ ਨੇ ਕਿਰਪਾ ਕੀਤੀ ਤਾਂ ਉਹ ਅਣਜਾਣ ਬੰਦਾ ਵੀ ਵਿਦਵਾਨ ਬਣ ਜਾਊਗਾ। ਗੁਰੂ ਸਾਹਿਬ ਨੂੰ ਨੀਵਾਂ ਵਿਖਾਉਣ ਲਈ ਲਾਲਚੰਦ ਕੀ ਕਰਦਾ ਹੈ, ਨਗਰ ਚੋਂ ਛੱਜੂ ਝੀਵਰ ਨਾਮ ਦਾ ਇੱਕ ਬੰਦਾ ਫੜ ਲਿਆਉਂਦਾ ਹੈ। ਇਹ ਛੱਜੂ ਝੀਵਰ ਗੁੰਗਾ ਬੋਲਾ ਅਨਪੜ੍ਹ ਸੀ। ਲਾਲਚੰਦ ਅੰਦਰੋਂ ਅੰਦਰੀ ਆਪਣੀ ਜਿੱਤ ਮੰਨ ਕੇ ਹੱਸ ਰਿਹਾ ਸੀ, ਪਰ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਜਿਉਂ ਹੀ ਛੱਜੂ ਝੀਵਰ ਦੇ ਸਿਰ ਤੇ ਆਪਣੀ ਸੋਟੀ ਛੁਵਾਉਂਦੇ ਹਨ, ਗੁੰਗਾ ਬੋਲਾ ਅਨਪੜ੍ਹ ਛੱਜੂ ਝੀਵਰ ਇੱਕ ਬੜੇ ਹੀ ਮੰਨੇ ਤੰਨੇ ਵਿਦਵਾਨ ਦੀ ਤਰ੍ਹਾਂ ਗੀਤਾ ਦਾ ਉਚਾਰਨ ਤੇ ਅਰਥ ਸੁਣਾਉਣ ਲੱਗ ਪੈਂਦਾ ਹੈ। ਇਹ ਵੇਖ ਕੇ ਲਾਲਚੰਦ ਤਾਂ ਆਪਣੀ ਭੁੱਲ ਬਖਸ਼ਾ ਕੇ ਗੁਰਸਿੱਖ ਬਣਦਾ ਹੀ ਹੈ। ਉਹ ਛੱਜੂ ਝੀਵਰ ਵੀ ਉਸ ਦਿਨ ਤੋਂ ਗੁਰੂ ਕਾ ਸ਼ਰਧਾਵਾਨ ਸਿੱਖ ਬਣ ਜਾਂਦਾ ਹੈ। ਇਹ ਛੱਜੂ ਝੀਵਰ ਵੀ ਭਾਈ ਮੋਤੀ ਰਾਮ ਮਹਿਰਾ ਜੀ ਦਾ ਸਹੁਰੇ ਪਰਿਵਾਰ ਵਾਲੇ ਪਾਸਿਓਂ ਨੇੜੇ ਦਾ ਰਿਸ਼ਤੇਦਾਰ ਹੈ। ਇਸ ਤੋਂ ਇਲਾਵਾ ਜਿਵੇਂ ਕਿ ਆਮ ਤਸਵੀਰਾਂ ਤੇ ਫਿਲਮਾਂ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਆਮ ਜਿਹੇ ਸਰੀਰਕ ਜੁੱਸੇ ਵਾਲੇ ਵਿਖਾਏ ਜਾਂਦੇ ਹਨ, ਜਦਕਿ ਅਸਲੀਅਤ ਵਿੱਚ ਭਾਈ ਮੋਤੀ ਰਾਮ ਜੀ ਦਰਮਿਆਨੀ ਕੱਦ ਕਾਠੀ ਦੇ ਪਰ ਬਹੁਤ ਹੀ ਭਾਰੀ ਸਰੀਰਕ ਡਿਲਡੋਲ। ਸੋ ਵਾਪਸ ਠੰਡੇ ਬੁਰਜ ਵੱਲ ਚੱਲੀਏ ਤਾਂ ਭਾਈ ਮੋਤੀ ਮਹਿਰਾ ਜੀ ਨੂੰ ਜਦੋਂ ਪਤਾ ਚੱਲਦਾ ਹੈ ਕਿ ਉਹਨਾਂ ਦੇ ਮਹਾਨ ਗੁਰੂ ਦੇ ਸਤਿਕਾਰਯੋਗ ਮਾਤਾ ਜੀ ਤੇ ਦੋਵੇਂ ਛੋਟੇ ਲਖਤੇ ਜਿਗਰ ਠੰਡੇ ਬੁਰਜ ਵਿੱਚ ਕੈਦ ਹਨ ਤੇ ਕਈ ਦਿਨਾਂ ਤੋਂ ਭੁੱਖੇ ਹਨ, ਤਾਂ ਉਹ ਪ੍ਰਸ਼ਾਦੇ ਪਾਣੀ ਦਾ ਇੰਤਜ਼ਾਮ ਕਰਕੇ ਉਹਨਾਂ ਤੱਕ ਪਹੁੰਚ ਕਰਦਾ ਹੈ ਤੇ ਤੁਹਾਡੇ ਲਈ ਪ੍ਰਸ਼ਾਦੇ ਲੈ ਕੇ ਆਇਆ ਹਾਂ। ਪਰ ਮਾਤਾ ਜੀ ਤੇ ਬੱਚੇ ਇਹ ਕਹਿ ਕੇ ਕੁਝ ਵੀ ਖਾਣ ਤੋਂ ਮਨਾ ਕਰ ਦਿੰਦੇ ਹਨ ਕਿ ਉਹ ਇਹਨਾਂ ਜ਼ਾਲਮਾਂ ਦੇ ਘਰ ਦਾ ਇੱਕ ਦਾਣਾ ਵੀ ਆਪਣੇ ਮੂੰਹ ਵਿੱਚ ਨਹੀਂ ਪਾਉਣਗੇ। ਭਾਈ ਮੋਤੀ ਮਹਿਰਾ ਬੜੀਆਂ ਮਿੰਨਤਾਂ ਕਰਦੇ ਹਨ, ਪਰ ਗੁਰ ਪਰਿਵਾਰ ਉਹਨਾਂ ਨੂੰ ਸਤਿਕਾਰ ਸਹਿਤ ਮਨਾ ਕਰ ਦਿੰਦੇ ਹਨ। ਇੱਥੇ ਧਿਆਨ ਦੇਣ ਵਾਲੀ ਗੱਲ ਹੈ ਕਿ ਸਾਹਿਬਜ਼ਾਦੇ ਤੇ ਮਾਤਾ ਜੀ ਨੇ ਅੱਜ ਤੋਂ 3 ਦਿਨ ਪਹਿਲਾਂ ਕੁੰਮੇ ਮਾਸ਼ਕੀ ਦੇ ਘਰੇ ਬੀਬੀ ਲਕਸ਼ਮੀ ਜੀ ਦੇ ਕੋਲੋਂ ਅੰਤਿਮ ਵਾਰ ਪ੍ਰਸ਼ਾਦਾ ਛਕਿਆ ਸੀ। ਮਹਿਸੂਸ ਕਰਨ ਵਾਲੀ ਗੱਲ ਹੈ ਕਿ ਕਿੰਨੀ ਦ੍ਰਿੜਤਾ ਸੀ ਉਹਨਾਂ ਛੋਟੇ-ਛੋਟੇ ਸਾਹਿਬਜ਼ਾਦਿਆਂ ਵਿੱਚ, ਜੋ ਇੰਨਾ ਸਭ ਬੀਤਣ ਤੋਂ ਬਾਅਦ ਵੀ ਆਪਣੇ ਮਿਆਰ ਤੇ ਕਾਇਮ ਸਨ। ਰਾਤ ਨੂੰ ਜਦੋਂ ਨੌਕਰੀ ਤੋਂ ਛੁੱਟੀ ਕਰਕੇ ਭਾਈ ਮੋਤੀ ਮਹਿਰਾ ਘਰੇ ਜਾਂਦੇ ਹਨ, ਤਾਂ ਉਹਨਾਂ ਦੀ ਘਰਵਾਲੀ ਬੀਬੀ ਭੋਲੀ ਜੀ, 7 ਸਾਲ ਦਾ ਪੁੱਤਰ ਬਾਬਾ ਨਰੈਣਾ ਤੇ ਉਹਨਾਂ ਦੀ ਮਾਤਾ ਬੀਬੀ ਲਾਧੋ ਜੀ, ਇਹ ਸਭ ਉਹਨਾਂ ਦੀ ਉਡੀਕ ਕਰ ਰਹੇ ਹਨ ਕਿ ਭਾਈ ਮੋਤੀ ਮਹਿਰਾ ਆਉਣਗੇ ਤੇ ਸਭ ਇਕੱਠੇ ਬਹਿ ਕੇ ਭੋਜਨ ਛਕਾਂਗੇ। ਭਾਈ ਮੋਤੀ ਮਹਿਰਾ ਬੁਰਕੀ ਤੋੜ ਤਾਂ ਲੈਂਦੇ ਹਨ, ਪਰ ਉਹਨਾਂ ਤੋਂ ਮੂੰਹ 'ਚ ਨਹੀਂ ਪਾਈ ਜਾ ਰਹੀ ਤੇ ਉਹ ਭੁੱਬਾਂ ਮਾਰ-ਮਾਰ ਕੇ ਰੋਣ ਲੱਗ ਜਾਂਦੇ ਹਨ। ਪਰਿਵਾਰ ਦੇ ਪੁੱਛਣ ਤੇ ਠੰਡੇ ਬੁਰਜ ਦਾ ਸਾਰਾ ਹਾਲ ਬਿਆਨ ਕਰ ਦਿੰਦੇ ਹਨ ਕਿ ਕਿਸ ਤਰ੍ਹਾਂ ਅੱਤ ਦੀ ਠੰਡ ਦੇ ਮੌਸਮ ਵਿੱਚ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ ਭੁੱਖੇ ਤਿਹਾਏ ਉਸ ਠੰਡੇ ਬੁਰਜ ਵਿੱਚ ਕੈਦ ਹਨ। ਉਹ ਦੱਸਦੇ ਹਨ ਕਿ ਮੋਰਿੰਡੇ ਦੀ ਜੇਲ੍ਹ 'ਚ ਢਾਏ ਕਹਿਰ ਕਰਕੇ ਬੱਚਿਆਂ ਦਾ ਸਾਰਾ ਸਰੀਰ ਜ਼ਖਮਾਂ ਨਾਲ ਭਰਿਆ ਹੋਇਆ ਹੈ ਤੇ ਠੰਡ ਦੇ ਕਾਰਨ ਜ਼ਖਮ ਐਨ ਆਕੜ ਗਏ ਹਨ। ਤੇ ਨਾਲ ਹੀ ਉਹ ਗੁਰ ਪਰਿਵਾਰ ਕੋਲ ਪ੍ਰਸ਼ਾਦਾ ਲੈ ਕੇ ਜਾਣ ਦੀ ਤੇ ਉਹਨਾਂ ਦੇ ਜ਼ਾਲਮਾਂ ਦੇ ਘਰ ਦਾ ਅੰਨ ਨਾ ਛਕਣ ਦੀ ਗੱਲ ਵੀ ਦੱਸਦੇ ਹਨ। ਇਹ ਸਾਰੀਆਂ ਗੱਲਾਂ ਸੁਣ ਕੇ ਮੋਤੀ ਰਾਮ ਮਹਿਰਾ ਜੀ ਦੀ ਮਾਂ ਤੇ ਘਰਵਾਲੀ, ਉਹਨਾਂ ਦੇ ਹੱਥ 'ਚੋਂ ਵੀ ਬੁਰਕੀ ਛੁੱਟ ਜਾਂਦੀ ਹੈ ਤੇ ਸਾਰੇ ਸੋਚੀਂ ਪੈ ਜਾਂਦੇ ਹਨ। ਕੁਝ ਕੁ ਪਲਾਂ ਦੇ ਸੰਨਾਟੇ ਤੋਂ ਬਾਅਦ ਮੋਤੀ ਰਾਮ ਜੀ ਦੀ ਘਰਵਾਲੀ ਉੱਠਦੇ ਹਨ ਤੇ ਸੰਦੂਕ 'ਚੋਂ ਆਪਣੇ ਗਹਿਣੇ ਕੱਢ ਕੇ ਲਿਆਉਂਦੇ ਹਨ, ਜੋ ਉਹਨਾਂ ਦੇ ਪਿਤਾ ਜੀ ਨੇ ਵਿਆਹ ਦੇ ਸਮੇਂ ਆਪਣੀ ਧੀ ਨੂੰ ਪਾਏ ਸਨ। ਗਹਿਣੇ ਇੱਕ ਪੋਟਲੀ 'ਚ ਬੰਨ੍ਹ ਕੇ ਮੋਤੀ ਰਾਮ ਜੀ ਨੂੰ ਫੜਾਉਂਦੇ ਹੋਏ ਉਹ ਕਹਿੰਦੇ ਹਨ ਕਿ ਮੁਗਲ ਸਿਪਾਹੀ ਟਕੇ ਟਕੇ ਦੇ ਵਿਕਦੇ ਫਿਰਦੇ ਹਨ। ਮੈਂ ਤੁਹਾਨੂੰ ਸਾਹਿਬਜ਼ਾਦਿਆਂ ਲਈ ਦੁੱਧ ਗਰਮ ਕਰਕੇ ਦਿੰਨੀ ਹਾਂ। ਤੁਸੀਂ ਪਹਿਰੇਦਾਰਾਂ ਨੂੰ ਇਹ ਗਹਿਣੇ ਦੇ ਕੇ ਅੰਦਰ ਲੰਘ ਜਾਇਓ। ਗੁਰੂ ਘਰ ਦੀ ਸੇਵਾ ਕਮਾਉਣ ਦਾ ਇਹ ਮੌਕਾ ਬਾਰ-ਬਾਰ ਨਹੀਂ ਮਿਲਣਾ। ਧੰਨ ਸਨ ਉਹ ਦੋਵੇਂ ਬੀਬੀਆਂ, ਜਿਨ੍ਹਾਂ ਨੇ ਇਸ ਖਤਰਨਾਕ ਸੇਵਾ ਲਈ ਭਾਈ ਮੋਤੀ ਮਹਿਰਾ ਜੀ ਨੂੰ ਪਿੱਛੇ ਖਿੱਚਣ ਦੀ ਥਾਂ ਉਹਨਾਂ ਨੂੰ ਹੱਲਾਸ਼ੇਰੀ ਦਿੱਤੀ। ਆਖਰਕਾਰ ਭਾਈ ਮੋਤੀ ਮਹਿਰਾ ਜੀ ਜਾਂਦੇ ਹਨ ਤੇ ਗੁਰੂ ਸਾਹਿਬ ਦੀ ਮਾਤਾ ਜੀ ਤੇ ਫਰਜ਼ੰਦਾਂ ਨੂੰ ਦੁੱਧ ਛਕਾ ਕੇ ਆਉਂਦੇ ਹਨ। ਸਾਹਿਬਜ਼ਾਦਿਆਂ ਨੇ ਉੱਥੇ ਤਿੰਨ ਰਾਤਾਂ ਠੰਡੇ ਬੁਰਜ ਵਿੱਚ ਗੁਜ਼ਾਰੀਆਂ ਤੇ ਤਿੰਨੋਂ ਰਾਤਾਂ ਹੀ ਭਾਈ ਮੋਤੀ ਮਹਿਰਾ ਜੀ ਨੇ ਦੁੱਧ ਦੀ ਸੇਵਾ ਨਿਭਾ ਕੇ ਮਾਤਾ ਗੁਜਰ ਕੌਰ ਜੀ ਕੋਲੋਂ ਲੱਖ ਲੱਖ ਅਸੀਸਾਂ ਪਾਈਆਂ। ਇਸ ਵੀਡੀਓ ਨੂੰ ਅਸੀਂ ਭਾਈ ਮੋਤੀ ਮਹਿਰਾ ਜੀ ਦੇ ਹੀ ਆਲੇ ਦੁਆਲੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਕਿਉਂਕਿ ਮਾਤਾ ਗੁਜਰ ਕੌਰ ਜੀ ਤੇ ਸਾਹਿਬਜ਼ਾਦਿਆਂ ਨਾਲ ਇਸ ਦੌਰਾਨ ਕੀ ਕੁਝ ਵਾਪਰਿਆ, ਉਹਦੇ ਤੇ ਇੱਕ ਡਿਟੇਲਡ ਵੀਡੀਓ ਅਸੀਂ ਆਲਰੇਡੀ ਬਣਾ ਚੁੱਕੇ ਹਾਂ। ਤੇ ਅਗਲੇ ਦਿਨ ਜਦੋਂ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਤਾਂ ਇਹ ਸ਼ਹਾਦਤ ਭਾਈ ਮੋਤੀ ਮਹਿਰਾ ਜੀ ਨੇ ਆਪਣੀ ਅੱਖੀਂ ਵੇਖੀ ਤੇ ਇਸ ਵਿਲੱਖਣ ਸ਼ਹਾਦਤ ਦੀ ਖਬਰ ਵੀ ਮਾਤਾ ਜੀ ਨੂੰ ਭਾਈ ਮੋਤੀ ਮਹਿਰਾ ਜੀ ਹੀ ਦਿੰਦੇ ਹਨ। ਜਦੋਂ ਦੀਵਾਨ ਟੋਡਰਮਲ ਜੀ ਨੇ ਮੋਹਰਾਂ ਖੜੀਆਂ ਕਰਕੇ ਸਾਹਿਬਜ਼ਾਦਿਆਂ ਦੇ ਸਸਕਾਰ ਲਈ ਦੁਨੀਆ ਦੀ ਸਭ ਤੋਂ ਮਹਿੰਗੀ ਜ਼ਮੀਨ ਖਰੀਦੀ, ਤਾਂ ਜਿੱਦਾਂ ਕਿ ਆਪਾਂ ਇਸ ਵੀਡੀਓ ਵਿੱਚ ਵੇਖ ਚੁੱਕੇ ਹਾਂ, ਸਸਕਾਰ ਦੇ ਲਈ ਚੰਦਨ ਦੀਆਂ ਲੱਕੜਾਂ ਦਾ ਇੰਤਜ਼ਾਮ ਭਾਈ ਮੋਤੀ ਮਹਿਰਾ ਜੀ ਕਰਦੇ ਹਨ। ਤੇ ਫਿਰ ਦੋਨਾਂ ਗੁਰੂ ਘਰ ਦੇ ਸ਼ਰਧਾਲੂ ਪਰਿਵਾਰਾਂ ਨੇ ਰਲ ਕੇ ਮਾਤਾ ਜੀ ਤੇ ਬੱਚਿਆਂ ਦੀਆਂ ਅੰਤਿਮ ਰਸਮਾਂ ਅਦਾ ਕੀਤੀਆਂ। ਭਾਈ ਮੋਤੀ ਰਾਮ ਮਹਿਰਾ ਜੀ ਦੀ ਕੀਤੀ ਇਹ ਮਹਾਨ ਸੇਵਾ ਇਸੇ ਤਰ੍ਹਾਂ ਹੀ ਗੁਪਤ ਰਹਿ ਜਾਂਦੀ, ਪਰ ਛੋਟੇ ਸਾਹਿਬਜ਼ਾਦੇ ਤੇ ਮਾਤਾ ਜੀ ਦੀ ਮੁਖਬਰੀ ਕਰਨ ਵਾਲੇ ਗੰਗੂ ਦਾ ਇੱਕ ਚਚੇਰਾ ਭਰਾ, ਜਿਸ ਦਾ ਇਤਿਹਾਸ ਵਿੱਚ ਨਾਮ ਪੰਮਾ ਆਉਂਦਾ ਹੈ, ਜੋ ਭਾਈ ਮੋਤੀ ਰਾਮ ਜੀ ਦੇ ਨਾਲ ਹੀ ਰਸੋਈ ਵਿੱਚ ਡਿਊਟੀ ਕਰਦਾ ਸੀ, ਉਹ ਵਜ਼ੀਰ ਖਾਨ ਕੋਲ ਜਾ ਕੇ ਚੁਗਲੀ ਕਰ ਦਿੰਦਾ ਹੈ ਕਿ ਕਿਸ ਤਰ੍ਹਾਂ ਭਾਈ ਮੋਤੀ ਮਹਿਰਾ ਜੀ ਨੇ ਦੁੱਧ ਛਕਾ ਕੇ ਬਾਗੀ ਗੁਰੂ ਦੇ ਪਰਿਵਾਰ ਦੀ ਮਦਦ ਕੀਤੀ। ਛੋਟੇ ਸਾਹਿਬਜ਼ਾਦਿਆਂ ਤੋਂ ਈਨ ਕਬੂਲ ਨਾ ਕਰਾਉਣ ਦੀ ਹਾਰ ਤੋਂ ਬੌਖਲਾਇਆ ਵਜ਼ੀਰ ਖਾਨ ਤੁਰੰਤ ਭਾਈ ਮੋਤੀ ਰਾਮ ਜੀ ਨੂੰ ਪਰਿਵਾਰ ਸਣੇ ਫੜ ਕੇ ਲਿਆਉਣ ਦਾ ਹੁਕਮ ਦਿੰਦਾ ਹੈ। ਤੇ ਜਿੱਥੇ ਕੁਝ ਦਿਨ ਪਹਿਲਾਂ ਛੋਟੇ ਸਾਹਿਬਜ਼ਾਦੇ ਖੜੇ ਸਨ, ਅੱਜ ਉਸੇ ਕਚਹਿਰੀ ਵਿੱਚ ਭਾਈ ਮੋਤੀ ਰਾਮ ਮਹਿਰਾ ਜੀ ਆਪਣੇ ਪਰਿਵਾਰ ਸਣੇ ਖੜੇ। ਵਜ਼ੀਰ ਖਾਨ ਸਵਾਲ ਕਰਦਾ ਹੈ ਕਿ ਮੋਤੀ ਮਹਿਰਾ, ਸਾਨੂੰ ਇਹ ਖਬਰ ਮਿਲੀ ਹੈ ਕਿ ਤੂੰ ਬਾਗੀ ਗੁਰੂ ਗੋਬਿੰਦ ਦਾ ਸਿੱਖ ਹੈ ਤੇ ਆਪਣੇ ਗੁਰੂ ਦੇ ਬੱਚਿਆਂ ਨੂੰ ਤੂੰ 3 ਦਿਨ ਤੱਕ ਚੋਰੀ ਛਿਪੇ ਦੁੱਧ ਪਿਆਉਂਦਾ ਰਿਹਾ ਹੈ। ਭਾਈ ਮੋਤੀ ਮਹਿਰਾ ਜੀ ਨੇ ਇੱਕ ਵਾਰ ਵੀ ਇਨਕਾਰ ਨਹੀਂ ਕੀਤਾ। ਕਚਹਿਰੀ 'ਚ ਖੜਿਆਂ ਦੇ ਵੀ ਉਹਨਾਂ ਦੇ ਚਿਹਰੇ ਤੇ ਭੋਰਾ ਵੀ ਡਰ ਨਹੀਂ ਸੀ। ਉਹਨਾਂ ਵਜ਼ੀਰ ਖਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਕਿਹਾ, ਹਾਂ ਬਿਲਕੁਲ ਠੀਕ, ਮੈਂ ਹਰੀ ਰਾਮ ਦਾ ਪੁੱਤ ਮੋਤੀ ਰਾਮ, ਹਰੀ ਰਾਮ ਜੋ ਗੁਰੂ ਕੀ ਨਗਰੀ ਅਨੰਦਪੁਰ ਸਾਹਿਬ ਜਾ ਕੇ ਅੰਮ੍ਰਿਤਪਾਨ ਕਰਕੇ ਹਰੀ ਸਿੰਘ ਬਣ ਗਏ ਤੇ ਸ਼੍ਰੀ ਅਨੰਦਪੁਰ ਸਾਹਿਬ ਦੀ ਦੂਸਰੀ ਜੰਗ ਵਿੱਚ ਸ਼ਹੀਦ ਹੋਏ। ਇੱਥੇ ਮੋਤੀ ਰਾਮ ਜੀ ਦੇ ਬੋਲਾਂ ਤੋਂ ਉਹ ਗੱਲ ਵੀ ਬਿਲਕੁਲ ਕਲੀਅਰ ਹੋ ਜਾਂਦੀ ਹੈ ਜੋ ਆਪਾਂ ਪਹਿਲਾਂ ਅਸਮੰਜਸ ਵਿੱਚ ਛੱਡੀ ਸੀ। ਤੇ ਮੈਂ ਇਹ ਗੱਲ ਕਬੂਲ ਕਰਦਾ ਹਾਂ ਕਿ ਮੈਂ 3 ਦਿਨ ਤੱਕ ਦਸ਼ਮੇਸ਼ ਪਾਤਸ਼ਾਹ ਦੇ ਸਤਿਕਾਰਯੋਗ ਮਾਤਾ ਜੀ ਤੇ ਉਹਨਾਂ ਦੇ ਫਰਜ਼ੰਦਾਂ ਨੂੰ ਦੁੱਧ ਪਿਆਉਣ ਦੀ ਸੇਵਾ ਖੱਟੀ ਹੈ। ਜਵਾਬ ਸੁਣ ਕੇ ਵਜ਼ੀਰ ਖਾਨ ਗੁੱਸੇ ਨਾਲ ਤਪਣ ਲੱਗ ਪਿਆ। ਕਹਿੰਦਾ, ਫੇਰ ਤੇਰੇ ਕੋਲ ਬਚਣ ਦਾ ਬਸ ਇੱਕੋ ਹੀ ਰਾਹ ਹੈ, ਚੁੱਪਚਾਪ ਇਸਲਾਮ ਕਬੂਲ ਕਰ ਲੈ, ਨਹੀਂ ਤਾਂ ਤੇਰੇ ਸਾਰੇ ਟੱਬਰ ਨੂੰ ਕੋਹਲੂ ਚ ਪਾ ਕੇ ਪੀਹ ਦਿਆਂਗੇ। ਬਾਬਾ ਮੋਤੀ ਮਹਿਰਾ ਜੀ ਨੇ ਇੱਕ ਪਲ ਦੀ ਵੀ ਦੇਰੀ ਕੀਤੇ ਬਿਨਾਂ ਸ਼ਹੀਦੀ ਦਾ ਰਾਹ ਚੁਣਿਆ। ਸਰਹੰਦ ਵਿੱਚ ਇੱਕ ਤੇਲੀ ਬਾਜ਼ਾਰ ਹੋਇਆ ਕਰਦਾ ਸੀ, ਜਿੱਥੇ ਵੱਡੇ ਵੱਡੇ ਕੋਹਲੂ ਲੱਗੇ ਹੋਏ ਸਨ। ਫਿਰ ਸਾਰੇ ਪਰਿਵਾਰ ਨੂੰ ਉੱਥੇ ਲਿਜਾਇਆ ਗਿਆ ਕਿ ਸ਼ਾਇਦ ਇਹ ਵੱਡੇ ਵੱਡੇ ਕੋਹਲੂ ਵੇਖ ਕੇ ਉਹ ਡਰ ਜਾਣਗੇ, ਪਰ ਗੁਰਸਿੱਖ ਪਰਿਵਾਰ ਭੋਰਾ ਨਾ ਡੋਲਿਆ। ਫਿਰ ਕਿਹਾ ਗਿਆ ਕਿ ਸਭ ਤੋਂ ਪਹਿਲਾਂ ਇਹਦੇ ਪੁੱਤਰ ਨੂੰ ਕੋਹਲੂ ਥਾਣੀ ਲੰਘਾਓ। ਸਿਰਫ 7 ਸਾਲ ਦੀ ਮਾਸੂਮ ਉਮਰ ਦੇ ਭਾਈ ਨਰੈਣਾ ਜੀ ਨੂੰ ਪੈਰਾਂ ਵਾਲੇ ਪਾਸਿਓਂ ਕੋਹਲੂ ਚ ਪਾ ਕੇ ਗੇੜਨਾ ਸ਼ੁਰੂ ਕੀਤਾ। ਕੋਹਲੂ ਚੱਲਦਾ ਗਿਆ, ਚੱਲਦਾ ਗਿਆ। ਪੁੱਤਰ ਦੇ ਖੂਨ ਦੀਆਂ ਤਤੀਰੀਆਂ ਮੋਤੀ ਰਾਮ ਜੀ ਦੇ ਮੂੰਹ ਤੇ ਆ ਕੇ ਵੱਜ ਰਹੀਆਂ ਸਨ। ਹੱਡੀਆਂ ਦੇ ਕੜਕ ਕੜਕ ਦੀ ਆਵਾਜ਼ ਕੰਨਾਂ 'ਚ ਪੈ ਰਹੀ ਸੀ, ਪਰ ਇਹ ਗੁਰੂ ਕਾ ਸਿੱਖ ਅਡੋਲ ਉੱਥੇ ਖੜਾ ਇਹ ਸਭ ਕੁਝ ਵੇਖਦਾ ਰਿਹਾ। ਇਸ ਤੋਂ ਬਾਅਦ ਉਹਨਾਂ ਦੀ 80 ਸਾਲਾ ਮਾਤਾ ਜੀ ਬੀਬੀ ਲਾਧੋ ਜੀ ਨੂੰ ਤੇ ਫਿਰ ਉਹਨਾਂ ਦੀ ਧਰਮ ਪਤਨੀ ਬੀਬੀ ਭੋਲੀ ਜੀ ਨੂੰ ਵੀ ਹੌਲੀ ਹੌਲੀ ਕਰਦਿਆਂ ਇਸੇ ਤਰ੍ਹਾਂ ਕੋਹਲੂ ਵਿੱਚ ਪੀਹ ਦਿੱਤਾ ਗਿਆ। ਕੋਹਲੂ ਦੇ ਥੱਲੇ ਮਾਸ ਦੀ ਮਿੱਝ ਜਿਹੀ, ਯਾਨੀ ਕਿ ਗਾਰੇ ਜਿਹੇ ਵਰਗਾ ਪਦਾਰਥ ਇਕੱਠਾ ਹੋ ਗਿਆ। ਕੋਹਲੂ ਦੇ ਚਾਰੇ ਪਾਸੇ ਜ਼ਮੀਨ ਤੇ ਲਹੂ ਇੰਜ ਵਿਛ ਗਿਆ ਸੀ, ਜਿਵੇਂ ਕਿਸੇ ਨੇ ਲਾਲ ਗਲੀਚਾ ਵਿਛਾ ਦਿੱਤਾ ਹੋਵੇ। ਇਸ ਦੌਰਾਨ ਵਾਰ-ਵਾਰ ਰੋਕ-ਰੋਕ ਕੇ ਭਾਈ ਮੋਤੀ ਮਹਿਰਾ ਜੀ ਨੂੰ ਪੁੱਛਿਆ ਜਾਂਦਾ ਰਿਹਾ, ਹਾਲੇ ਵੀ ਸੋਚ ਲੈ, ਤੇਰਾ ਪਰਿਵਾਰ ਬਚ ਜਾਊਗਾ, ਤੇਰੀ ਆਪਣੀ ਜਾਨ ਬਚ ਜਾਊਗੀ। ਪਰ ਮੋਤੀ ਮਹਿਰਾ ਜੀ ਦਾ ਇੱਕੋ ਜਵਾਬ ਸੀ, ਮੈਨੂੰ ਸਿੱਖੀ ਚਾਹੀਦੀ ਹੈ। ਆਖਰਕਾਰ ਸਾਰਾ ਪਰਿਵਾਰ ਇੱਕ ਇੱਕ ਕਰਕੇ ਉਸ ਕੋਹਲੂ ਵਿੱਚ ਸਮਾ ਗਿਆ। ਭਾਈ ਸਾਹਿਬ ਜੀ ਦੇ ਪਰਿਵਾਰ ਦੀ ਸ਼ਹੀਦੀ ਨੂੰ ਸਮਰਪਿਤ ਗੁਰਦੁਆਰਾ ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਜੀ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਜੀ ਤੋਂ ਕੁਝ ਕੁ ਮੀਟਰ ਦੀ ਦੂਰੀ ਤੇ ਹੀ ਸਥਾਪਿਤ ਹੈ, ਜਿੱਥੇ ਅੱਜ ਵੀ ਉਹ ਗਲਾਸ ਸੁਸ਼ੋਭਿਤ ਹਨ, ਜਿਨ੍ਹਾਂ ਨਾਲ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੇ ਦੁੱਧ ਛਕਿਆ ਸੀ। ਸੋ ਇਹ ਸੀ ਇਤਿਹਾਸ ਅਮਰ ਸ਼ਹੀਦ ਬਾਬਾ ਮੋਤੀ ਮਹਿਰਾ ਜੀ ਦਾ। ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ
ਸੋ ਇਹ ਸੀ ਇਤਿਹਾਸ ਬਾਬਾ ਮੋਤੀ ਰਾਮ ਮਹਿਰਾ ਜੀ ਦਾ। ਇਸ ਇਤਿਹਾਸ ਦੇ ਬਾਰੇ ਬਹੁਤੀ ਡੂੰਘੀ ਜਾਣਕਾਰੀ ਜੋ ਇਸ ਕਿਤਾਬ ਦੇ ਵਿੱਚੋਂ, ਕਾਫੀ ਪੁਰਾਣੀ ਪੁਰਾਤਨ ਕਿਤਾਬ ਸੀ, ਉਹਦੇ ਵਿੱਚੋਂ ਮਿਲੀ ਕਿ ਉਸੇ ਸਮੇਂ ਤੋਂ ਸੰਬੰਧ ਨਹੀਂ ਸੀ ਜਿਸ ਟਾਈਮ ਛੋਟੇ ਸਾਹਿਬਜ਼ਾਦਿਆਂ ਨੂੰ ਕੈਦ ਕੀਤਾ ਗਿਆ ਸਰਹੰਦ ਦੇ ਵਿੱਚ। ਉਸ ਤੋਂ ਪਹਿਲਾਂ ਵੀ ਬਹੁਤ ਲੰਮਾ ਸੰਬੰਧ ਸੀ ਇਹਨਾਂ ਦਾ ਗੁਰੂ ਦੀ ਸਿੱਖੀ ਨਾਲ। ਤੇ ਵੀਡੀਓ ਕਿਵੇਂ ਦੀ ਲੱਗੀ, ਕਮੈਂਟ ਬਾਕਸ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ। ਸਤਿ ਸ਼੍ਰੀ ਅਕਾਲ।